ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਜੀ ਤੁਹਾਡਾ ਸਵਾਗਤ ਹੈਗਾ। ਅੱਜ ਆਪਾਂ ਫਿਰ ਇੱਕ ਨਵੀਂ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਆਪਾਂ ਦੱਸਾਂਗੇ ਵੀ ਆਪਾਂ ਦੁਪੱਟਿਆਂ ਨੂੰ ਕਿਵੇਂ ਡਿਜ਼ਾਈਨ ਕਰਨਾ ਹੈ ਜੀ। ਉਸ ਦਿਨ ਤਾਂ ਜੀ ਅਸੀਂ ਪਿਓਰ ਦਾ ਦੁਪੱਟਾ ਨਾ ਡਿਜ਼ਾਈਨ ਕੀਤਾ ਸੀਗਾ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਜਿਵੇਂ ਮਸ਼ਲੀਨ ਦਾ ਦੁਪੱਟਾ ਲਾ ਲਓ, ਔਰਗੈਂਜ਼ਾ ਹਨਾ, ਕੋਈ ਵੀ ਦੁਪੱਟਾ ਹੋਵੇ, ਕਿਵੇਂ ਘਰ ਵਿੱਚ ਡਿਜ਼ਾਈਨ ਕਰ ਸਕਦੇ ਆਂਗੇ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਮਸ਼ਲੀਨ ਦਾ ਦੁਪੱਟਾ ਤੁਹਾਨੂੰ ਡਿਜ਼ਾਈਨ ਕਰਕੇ ਦਿਖਾਵਾਂਗੇ ਵੀ ਕਿਵੇਂ ਆਪਾਂ ਬਹੁਤ ਹੀ ਘੱਟ ਸਮੇਂ ਵਿੱਚ ਡਿਜ਼ਾਈਨ ਕਰ ਸਕਦੇ ਹਾਂ। ਇਹਦੇ ਲਈ ਜੀ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਇੱਕ ਤਾਂ ਫੈਬਰਿਕ ਕਲਰ ਚਾਹੀਦੇ ਨੇਗੇ। ਇਹ ਜੀ Stencil ਆਪਾਂ ਨੂੰ ਬਾਜ਼ਾਰ ਚੋਂ ਵੀ ਮਿਲ ਸਕਦੇ ਨੇ, ਪਰ ਆਪਾਂ ਆਏ ਆ ਜੀ ਹੁਣ ਹਨਾ, ਆਪਾਂ ਨੂੰ ਵੱਖਰੇ ਵੱਖਰੇ ਡਿਜ਼ਾਈਨ ਚਾਹੀਦੇ ਹੁੰਦੇ ਨੇ, ਆਪਾਂ ਇੰਨੇ ਕਿੰਨੇ ਕੁ ਲੈ ਲਾਂਗੇ। ਇਸ ਤਰ੍ਹਾਂ ਜੀ ਆਪਾਂ ਨੇ ਹੁਣ ਜਿਹੜਾ ਇਹ Stencil ਹੈ ਘਰੇ ਹੀ ਕੱਟ ਕੇ ਆਪਾਂ ਨੇ ਘਰੇ ਹੀ ਤਿਆਰ ਕੀਤਾ। ਜੇ ਤੁਸੀਂ ਚਾਹੋ ਜੀ ਤਾਂ ਸਾਨੂੰ ਕਮੈਂਟਾਂ ਵਿੱਚ ਦੱਸ ਸਕਦੇ ਹੋ, ਅਸੀਂ ਇਹਨਾਂ ਦੀ ਵੀਡੀਓ ਵੀ ਤੁਹਾਨੂੰ ਸਪੈਸ਼ਲ ਬਣਾ ਕੇ ਦਿਖਾਵਾਂਗੇ ਵੀ ਇਹ ਆਪਾਂ ਇਹਨਾਂ ਦੀ ਕਿਵੇਂ ਹਨਾ ਕਟਿੰਗ ਕਰ ਸਕਦੇ ਹਾਂ, ਕਿਵੇਂ ਇਹਨਾਂ ਨੂੰ ਜੀ ਬਣਾ ਸਕਦੇ ਆਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਜੀ ਵੱਖਰਾ ਵੱਖਰਾ ਡਿਜ਼ਾਈਨ ਆਪਾਂ ਜਿਹੜਾ ਘਰ ਵਿੱਚ ਹੀ ਤਿਆਰ ਕਰ ਸਕਦੇ ਆਂਗੇ। ਇਹ ਬਿਲਕੁਲ ਈਜ਼ੀ ਹੈ ਜੀ, ਜਿਹੋ ਜਿਹਾ ਮਰਜ਼ੀ ਆਪਾਂ ਡਿਜ਼ਾਈਨ ਹੈ ਹਨਾ ਘਰ ਵਿੱਚ ਹੀ ਬਣਾ ਸਕਦੇ ਆਂਗੇ। ਉਹ ਜੀ ਹੁਣ ਲਾ ਲਓ ਆਪਾਂ ਮੁੱਲ ਲੈਂਦੇ ਆਂਗੇ ਬਾਜ਼ਾਰ ਚੋਂ, ਆਪਾਂ ਨੂੰ 100, 200 ਤੋਂ 150 ਤੋਂ ਘੱਟ ਮਿਲਦੇ ਨਹੀਂ ਹੈਗੇ ਜੀ ਹਨਾ। ਇਹ ਸਿਰਫ ਆਪਣਾ ਜੀ 1 ਰੁਪਏ ਵਿੱਚ ਹਨਾ ਇਹ ਜਿਹੜਾ Stencil ਹੈ ਘਰ ਵਿੱਚ ਆਪਾਂ ਇਹਦੀ ਕਟਿੰਗ ਕਰ ਸਕਦੇ ਹਾਂ ਤੇ ਤਿਆਰ ਕਰ ਸਕਦੇ ਆਂਗੇ। ਜਿਹੋ ਜਿਹਾ ਮਰਜ਼ੀ ਆਪਾਂ ਡਿਜ਼ਾਈਨ ਬਣਾ ਸਕਦੇ ਆਂਗੇ ਹਨਾ, ਉਹ ਆਪਦੇ ਤੇ ਡਿਪੈਂਡ ਕਰਦਾ ਵੀ ਆਪਾਂ ਨੇ ਕਿਹੋ ਜਿਹਾ ਡਿਜ਼ਾਈਨ ਆਪਾਂ ਨੂੰ ਚਾਹੀਦਾ ਹੈਗਾ। ਵੀਡੀਓ ਦੇ ਵਿੱਚ ਜੀ ਆਪਾਂ ਜਿਹੜਾ ਹਨਾ ਪਿਓਰ ਦਾ ਦੁਪੱਟਾ ਲਿਆ ਸੀਗਾ, ਉਹਦੇ ਜੀ ਆਪਾਂ ਨੇ ਸੈਂਟਰ ਵਿੱਚ ਹਨਾ ਉਹ ਫਲਾਵਰ ਪਾਏ ਸੀਗੇ ਸੈਂਟਰ 'ਚ ਹਨਾ, ਵੀ ਉਹ ਤਿੰਨ ਫਲਾਵਰ ਪਾਏ ਸੀ ਜੀ। ਇਹਦੇ ਵਿੱਚ ਇਹਦੇ ਜੀ ਆਪਾਂ ਜਿਵੇਂ ਹੁਣ ਲਾ ਲਓ ਖੂੰਜਿਆਂ 'ਚ ਫਲਾਵਰ ਪੈਂਦੇ ਨੇ, ਇਹਦੇ ਵਿੱਚ ਆਹ ਦੁਪੱਟੇ 'ਚ ਜੀ ਆਪਾਂ ਖੂੰਜਿਆਂ 'ਚ ਫਲਾਵਰ ਪਾਵਾਂਗੇ। ਉਹਦੇ ਬਾਰੇ ਦੱਸਾਂਗੇ ਵੀ ਆਪਾਂ ਇਹਨੂੰ ਕਿਵੇਂ ਪਾਉਣੇ ਨੇਗੇ, ਕਿਵੇਂ ਜੀ ਸੌਖੇ ਤਰੀਕੇ ਨਾਲ ਆਪਾਂ ਇਹਨੂੰ ਡਿਜ਼ਾਈਨ ਕਰਦੇ ਹਾਂ। ਤੇ ਵੀਡੀਓ ਆਪਾਂ ਹੁਣ ਜੀ ਸਟਾਰਟ ਕਰ ਦਿਆਂਗੇ। ਆਹ ਦੇਖੋ ਜੀ, ਹੁਣ ਆਪਾਂ ਨੇ ਨਾ ਇਹ ਦੁਪੱਟਾ ਇਦਾਂ ਖੋਲ੍ਹ ਲਿਆ, ਸਾਰਾ ਦੁਪੱਟਾ ਜੀ ਐਵੇਂ ਖੋਲ੍ਹ ਲੈਣਾ ਹੈਗਾ। ਖੋਲ੍ਹ ਲਿਆ ਜੀ ਨੀਚੇ। ਇਹ ਹੁਣ ਆਪਾਂ ਜੀ ਇਹਦਾ ਆਪਾਂ ਨੂੰ ਨਾ ਆਹ ਚਾਹੀਦਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਖੂੰਜਾ। ਇਹ ਨੀਚੇ ਆਪਾਂ ਦੇਖੋ ਕੋਈ ਵੀ ਐਕਸਟਰਾ ਨਾ ਕੱਪੜਾ ਜਾਂ ਕੋਈ ਵੀ ਫਾਲਤੂ ਚੀਜ਼, ਜਿਵੇਂ ਆਪਾਂ ਕੋਈ ਵੀ ਕਵਰ ਹਨਾ ਨੀਚੇ ਵਿਛਾ ਲੈਣਾ, ਉਹ ਆਪਾਂ ਵਿਛਾ ਲਿਆ ਜੀ। ਹੁਣ ਆਪਾਂ ਜੀ ਆਹ ਕੋਕੇ ਲਏ ਨੇ, ਇਹਨਾਂ ਨੂੰ ਪੈਨ ਵੀ ਕਹਿ ਦਿੰਦੇ ਨੇ। ਇਹ ਹੁਣ ਜੀ ਆਪਾਂ ਜਿਵੇਂ ਹੁਣ ਆਪਣਾ ਦੁਪੱਟਾ ਰਿਸਕੇ ਨਾ ਹਨਾ ਵੀ ਆਪਣਾ ਦੁਪੱਟਾ ਹਿੱਲ ਜਾਂਦਾ, ਡਿਜ਼ਾਈਨ ਦਾ ਫਰਕ ਪੈ ਜਾਊਗਾ। ਆਪਾਂ ਇੱਕ ਤਾਂ ਦੇਖੋ ਆਹ ਕੋਕਾ ਲਗਾ ਲਿਆ ਇੱਥੇ, ਇੱਕ ਆਪਾਂ ਜੀ ਇਸੇ ਤਰ੍ਹਾਂ ਨੀਚੇ, ਕਿਉਂਕਿ ਕੱਪੜਾ ਵਿਛਿਆ ਹੋਇਆ ਇੱਥੇ ਜੀ ਕੋਕੇ ਲਾ ਲੈਣੇ ਨੇ, ਆਪਣਾ ਜਿਹੜਾ ਦੁਪੱਟਾ ਜਿਹੜਾ ਵੀ ਖਿਸਕੇ ਨਾ, ਕਿਉਂਕਿ ਇੱਧਰ ਆਪਣੀ ਲੈਸ ਲੱਗ ਜੂ ਜੀ ਦੁਪੱਟੇ ਤੇ। ਇਹ ਆਪਣਾ ਸਕਿਨ ਕਲਰ ਦਾ ਦੁਪੱਟਾ ਹੈਗਾ, ਮਸ਼ਲੀਨ ਦਾ ਦੁਪੱਟਾ ਜੀ। ਇਸੇ ਤਰ੍ਹਾਂ ਆਪਾਂ ਨੇ ਇੱਧਰ ਜੀ ਐਦਾਂ ਕੋਕੇ ਲਗਾ ਲੈਣੇ ਨੇ। ਆਹ ਦੇਖੋ, ਹੁਣ ਆਪਾਂ ਨੇ ਆਹ ਤਾਂ ਕੋਕੇ ਲਗਾ ਲਏ ਸੀ ਇੱਧਰ। ਹੁਣ ਜਿਹੜਾ ਆਪਾਂ ਇੱਧਰ ਲਗਾਵਾਂਗੇ ਲੈਸ ਦੁਪੱਟੇ ਤੇ ਜੀ, ਉਹ ਆਪਾਂ ਜਗ੍ਹਾ ਰੱਖਣੀ ਹੈਗੀ ਹਨਾ, ਵੀ ਆਪਾਂ ਥੋੜਾ ਥੋੜਾ ਜਿਵੇਂ ਹੁਣ ਖੂੰਜਿਆਂ 'ਚ ਇਹ ਫਲਾਵਰ ਪਾਉਣਾ, ਆਹ ਆਪਣਾ ਖੂੰਜਾ ਆ ਗਿਆ ਜੀ, ਇਹ Stencil ਆਪਾਂ ਨੇ ਇੱਥੇ ਰੱਖਣਾ ਇੰਨਾ ਜੀ।
ਚੰਗੀ ਤਰ੍ਹਾਂ ਵਲ ਜਿਹੜਾ ਆਪਾਂ ਨੇ ਕੱਢ ਲੈਣਾ। ਆਹ ਦੇਖੋ, ਇੱਧਰ ਆਪਾਂ ਲੈਸ ਦਾ ਜਗ੍ਹਾ ਰੱਖ ਲਈ ਇੱਧਰ ਜੀ। ਹੁਣ ਆਪਾਂ ਇੱਥੇ ਜਿਹੜਾ ਖੂੰਜੇ 'ਚ ਫਲਾਵਰ ਪਾਵਾਂਗੇ। ਹੁਣ ਜੀ ਆਪਾਂ ਇਹ ਇੱਥੇ ਇੱਦਾਂ ਰੱਖ ਲੈਣਾ। ਰੱਖਣ ਤੋਂ ਬਾਅਦ ਚਾਹੇ ਆਪਾਂ ਟੇਪ ਲਗਾ ਲਓ ਜੀ, ਆਪਾਂ ਜੀ ਬਸ ਹੱਥ ਨਾਲ ਹੀ ਇਹਨੂੰ ਸੈੱਟ ਕਰ ਲੈਣੇ ਆ, ਹਨਾ। ਆਪਾਂ ਨੂੰ ਐਡੀ ਕੋਈ ਜ਼ਰੂਰਤ ਨਹੀਂ ਹੈਗੀ। ਆਪਾਂ ਹੁਣ ਉਧਰ ਕਲਰ ਪਾਉਣੇ ਆ ਤੇ ਕਲਰ ਪਾਉਣ ਤੋਂ ਬਾਅਦ ਆਪਾਂ ਇਹਨੂੰ ਹੁਣ ਪੇਂਟ ਕਰਕੇ ਦਿਖਾਵਾਂਗੇ ਵੀ ਆਪਾਂ ਇਹਨੂੰ ਕਿਵੇਂ ਪੇਂਟ ਕਰਨਾ ਜੀ। ਹੁਣ ਆਪਾਂ ਜਿਹੜੀਆਂ ਪੱਤੀਆਂ ਨੇ, ਸਭ ਤੋਂ ਪਹਿਲਾਂ ਪੱਤੀਆਂ ਤੋਂ ਸਟਾਰਟ ਕਰ ਦਿਆਂਗੇ। ਪੱਤੀਆਂ ਆਪਾਂ ਜੀ ਗ੍ਰੀਨ ਕਲਰ ਦੀਆਂ ਕਰਾਂਗੇ। ਇਹ ਆਪਾਂ ਹਲਕੇ ਹਲਕੇ ਹੱਥਾਂ ਨਾਲ ਬਸ ਇੱਦਾਂ ਆਪਾਂ ਜਿਹੜਾ ਗ੍ਰੀਨ ਫਲਾਵਰ ਹੈ ਤਿਆਰ ਕਰਾਂਗੇ। ਜੇ ਆਪਣਾ ਕੇਰਾਂ ਕੱਪੜਾ ਰਿਸਕ ਗਿਆ ਨਾ, ਫਿਰ ਉਹ ਹੋ ਜਾਂਦਾ ਜੀ। ਹੁਣ ਇਹਨੂੰ ਆਪਾਂ ਹਜੇ ਦੱਬ ਕੇ ਰੱਖਣਾ। ਇਸੇ ਤਰ੍ਹਾਂ ਆਪਾਂ ਜਿਹੜਾ ਦੂਸਰਾ ਫਲਾਵਰ ਹੈ ਉਹਨੂੰ ਇਦਾਂ ਹੀ ਕਵਰ ਕਰਾਂਗੇ ਕਲਰ ਨਾਲ। ਆਹ ਦੇਖੋ, ਆਪਾਂ ਨੇ ਹੁਣ ਜਿਹੜੀਆਂ ਦੋ ਪੱਤੀਆਂ ਕਵਰ ਕਰ ਲਈਆਂ। ਇਸੇ ਤਰ੍ਹਾਂ ਹੀ ਆਪਾਂ ਜੀ ਜਿਹੜੀ ਤੀਸਰੀ ਪੱਤੀ ਹੈਗੀ ਉਹ ਪਹਿਲਾਂ ਗ੍ਰੀਨ, ਉਹਨੂੰ ਵੀ ਕਵਰ ਕਰਾਂਗੇ ਇਦਾਂ ਹੀ। ਪਹਿਲਾਂ ਇਹਦਾ ਵਲ ਕੱਢ ਲੈਣਾ। ਇਸੇ ਤਰ੍ਹਾਂ ਆਪਾਂ ਨੇ ਜਿਹੜਾ ਇਹ ਫਲਾਵਰ ਆ ਦੋਵੇਂ ਸਾਈਡਾਂ ਤੋਂ ਫੜ ਲੈਣਾ। ਇਸੇ ਤਰ੍ਹਾਂ ਹੀ ਆਪਾਂ ਜਿਹੜਾ ਦੂਸਰਾ ਗ੍ਰੀਨ ਪੱਤਾ ਇਹਨੂੰ ਵੀ ਕਵਰ ਕਰਾਂਗੇ ਕਲਰ ਨਾਲ। ਆਪਾਂ ਨੇ ਬਾਹਲਾ ਕਲਰ ਨਹੀਂ ਬਰੱਸ਼ ਜਿਹੜਾ ਡੋਬਣਾ ਜੀ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜਿਸ ਤਰ੍ਹਾਂ ਆਪਾਂ ਦੁਪੱਟਿਆਂ ਨੂੰ ਜਿਹੜਾ ਪੇਂਟ ਨਾਲ ਡਿਜ਼ਾਈਨ ਦੇ ਸਕਦੇ ਹਾਂ, ਇਹਨਾਂ ਨੂੰ ਡਾਈ ਕਰਨ ਦੀ ਵੀ ਨਹੀਂ ਕੋਈ ਲੋੜ ਪੈਣੀ। ਪਿਛਲੀ ਵੀਡੀਓ 'ਚ ਤੁਸੀਂ ਦੇਖੀ ਆਪਾਂ ਦੁਪੱਟੇ ਬਹੁਤ ਸੋਹਣੇ ਡਾਈ ਕਰਕੇ ਦਿਖਾਏ ਸੀ ਸੋਨੂੰ ਜੀ। ਦੇਖੋ ਜੀ, ਗ੍ਰੀਨ ਪੱਤੀਆਂ ਨੇ ਜਿਹੜੀਆਂ ਉਹ ਕਵਰ ਕਰਤੀਆਂ ਕਲਰ ਨਾਲ, ਆਪਾਂ ਉਹ ਡਿਜ਼ਾਈਨ ਕਰਤਾ। ਹੁਣ ਜੀ ਆਪਾਂ ਆਹ ਜਿਹੜੇ ਵੱਡੇ ਦੂਸਰੇ ਪੱਤੇ ਨੇਗੇ, ਇਹਨਾਂ ਨੂੰ ਰੈੱਡ ਕਲਰ ਨਾਲ ਆਪਾਂ ਡਿਜ਼ਾਈਨ ਕਰਾਂਗੇ। ਇਸੇ ਤਰ੍ਹਾਂ ਜੀ ਆਪਾਂ ਇਹਨਾਂ ਨੂੰ ਵੀ ਹਨਾ ਇਹ ਆਪਾਂ ਸੂਟ ਨਾਲ ਮੈਚ ਕਰਕੇ ਵੀ ਇਹਨਾਂ ਨੂੰ ਡਿਜ਼ਾਈਨ ਦੇ ਸਕਦੇ ਆਂਗੇ, ਜਿਵੇਂ ਆਪਣੇ ਸੂਟਾਂ 'ਚ ਕਲਰ ਹੁੰਦਾ ਹੈਗਾ। ਦੋਨੇ ਸਾਈਡਾਂ ਤੋਂ ਆਪਾਂ ਨੇ ਜਿਹੜਾ ਫਲਾਵਰ ਆ ਫੜ ਲੈਣਾ ਹੈਗਾ।
ਰੱਖਣਾ, ਆਪਾਂ ਨੇ ਵਲ ਕੱਢ ਲੈਣਾ ਉਹਦੀ ਨਾਲ ਦੀ ਨਾਲ। ਸੂਟਾਂ ਨਾਲ ਜਿਹੇ ਜਿਹੇ ਮਰਜ਼ੀ ਆਪਾਂ ਇਹਨਾਂ ਨੂੰ ਕਲਰ, ਹੁਣ ਆਪਾਂ ਨੂੰ ਜੀ ਇਹ ਮਾਰਕੀਟ 'ਚੋਂ ਕਲਰ ਜਿਹੜੇ ਮਿਲੇ ਜਾਂਦੇ ਨੇਗੇ, ਇਹਨਾਂ ਬਾਰੇ ਤਾਂ ਸਾਰੀਆਂ ਭੈਣਾਂ ਨੂੰ ਇਹ ਪਤਾ ਹੈਗਾ। ਮਿਹਨਤ ਤਾਂ ਦੇਖੋ ਜੀ ਹਨਾ ਹਰ ਇੱਕ ਚੀਜ਼ ਦੀ ਆਪਾਂ ਨੂੰ ਹਨਾ ਬਹੁਤ ਕਰਨੀ ਪੈਂਦੀ ਹੈਗੀ। ਇਸ ਤਰ੍ਹਾਂ ਆਪਾਂ ਡਿਜ਼ਾਇਨ ਜਿਹੜੇ ਸੂਟਾਂ ਨੂੰ, ਦੁਪੱਟਿਆਂ ਨੂੰ ਦੇ ਸਕਦੇ ਆਂਗੇ। ਬਹੁਤ ਘੱਟ ਸਮੇਂ ਵਿੱਚ ਆਪਾਂ ਦੇਖੋ ਇਹ ਸਿੱਖ ਸਕਦੇ ਆਂਗੇ। ਵੀਡੀਓ ਜੀ ਆਪਾਂ ਨੂੰ ਜੇ ਚੱਲ ਨਹੀਂ ਵੀ ਪਤਾ ਲੱਗਦਾ, ਆਪਾਂ ਵੀਡੀਓ ਦੇਖ ਕੇ ਵੀ ਸਿੱਖ ਸਕਦੇ ਆਂਗੇ। ਹੁਣ ਆਪਾਂ ਜਿਹੜਾ ਆਹ ਫਲਾਵਰ ਵੀ ਆਪਾਂ ਨੇ ਪੂਰਾ ਕਰ ਲਿਆ। ਦੇਖੋ ਜੀ, ਆਪਣੇ ਆ ਚਾਰ ਆ ਰਹਿ ਗਏ ਵਿੱਚ ਜਿਹੜੀਆਂ ਡੋਟਾਂ ਨੇਗੀਆਂ, ਇੱਕ ਬਰੀਕ ਡੋਟ ਜਿਹੜੀ ਵਿੱਚ ਹੈ, ਇਹ ਆਪਾਂ ਬਲੂ ਕਲਰ ਦੀ ਕਰਾਂਗੇ ਜੀ। ਇਹਨੂੰ ਆਪਾਂ ਥੋੜਾ ਜਿਹਾ ਹਲਕਾ ਜਿਹਾ ਬਸ ਰੰਗ ਦੇਵਾਂਗੇ ਇਸ ਤਰ੍ਹਾਂ। ਇਸੇ ਤਰ੍ਹਾਂ ਜੀ ਆਪਾਂ ਜਿਹੜੇ ਇਹ ਫਲਾਵਰ ਹੈਗਾ ਚਾਰੇ ਖੂੰਜਿਆਂ 'ਚ ਪਾ ਸਕਦੇ ਹਾਂ, ਇਹ ਚਾਹੇ ਵੀ ਚਾਰੇ ਖੂੰਜਿਆਂ 'ਚ ਪਾ ਕੇ ਇੱਕ ਵਿਚਾਲੇ ਵੀ ਪਾ ਸਕਦੇ ਆਂਗੇ, ਉਹ ਆਪਦੀ ਇੱਛਾ ਹੈਗੀ। ਚਾਹੇ ਦੋ ਖੂੰਜਿਆਂ 'ਤੇ ਵੀ ਪਾ ਸਕਦੇ ਆਂਗੇ, ਉਹ ਵੀ ਬਹੁਤ ਸੋਹਣਾ ਲੱਗੂ ਜੀ। ਦੇਖੋ ਹੁਣ ਆਪਣਾ ਜਿਹੜਾ ਫਲਾਵਰ ਹੈ ਕੰਪਲੀਟ ਹੋ ਗਿਆ। ਬਹੁਤ ਹੀ ਘੱਟ ਸਮੇਂ ਵਿੱਚ ਤੇ ਸੌਖੇ ਤਰੀਕੇ ਨਾਲ ਆਪਾਂ ਜਿਹੜੇ ਪੁਰਾਣੇ ਦੁਪੱਟਿਆਂ ਨੂੰ ਵੀ ਨਵੀਂ ਲੁੱਕ ਦੇ ਸਕਦੇ ਆਂਗੇ। ਲਓ ਜੀ, ਹੁਣ ਆਪਣੇ ਜਿਹੜੇ ਦੁਪੱਟੇ ਦੀ ਤੁਸੀਂ ਫਾਈਨਲ ਲੁੱਕ ਚੈੱਕ ਕਰਿਓ ਜੀ। ਆਪਾਂ ਆਪਣੇ ਦੁਪੱਟੇ ਦੀ ਜਿਹੜੀ ਫਾਈਨਲ ਲੁੱਕ ਆ ਤੁਹਾਨੂੰ ਦਿਖਾਵਾਂਗੇ। ਦੇਖੋ ਕਿੰਨਾ ਸੋਹਣਾ ਜਿਹੜਾ ਆਪਾਂ ਨੇ ਫਲਾਵਰ ਬਣਾਇਆ ਹੈਗਾ। ਦੇਖੋ ਜੀ, ਕਿੰਨਾ ਸੋਹਣਾ ਆਪਣਾ ਇਹ ਫਲਾਵਰ ਬਣਿਆ ਹੈਗਾ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਸੂਟਾਂ ਤੇ ਵੀ ਡਿਜ਼ਾਈਨ ਕਰ ਸਕਦੇ ਹਾਂ ਤੇ ਦੁਪੱਟਿਆਂ ਤੇ ਵੀ ਨਵੀਂ ਲੁੱਕ ਦੇ ਸਕਦੇ ਹਾਂ ਪੁਰਾਣੇ ਦੁਪੱਟਿਆਂ ਨੂੰ ਜੀ। ਕਿੰਨਾ ਸੋਹਣਾ ਆਪਣਾ ਜਿਹੜਾ ਇਹ ਫਲਾਵਰ ਬਣਿਆ ਹੈਗਾ। ਕੋਈ ਇਹ ਬਿਲਕੁਲ ਸਿੰਪਲ ਤੇ ਸੋਹਣੀ ਚੀਜ਼ ਦੇਖੋ ਜੀ ਆਪਾਂ ਨੇ ਬਣਾਈ ਹੈਗੀ ਦੁਪੱਟੇ ਤੇ। ਇਸ ਤਰ੍ਹਾਂ ਆਪਾਂ ਦੁਪੱਟਿਆਂ ਨੂੰ ਹਨਾ ਚਾਰੇ ਖੂੰਜਿਆਂ 'ਚ ਇਦਾਂ ਦੇ ਫਲਾਵਰ ਪਾ ਸਕਦੇ ਹਾਂ। ਇਹਨਾਂ ਨੂੰ ਸੂਟ ਤੇ ਵੀ ਪਾ ਸਕਦੇ ਹਾਂ ਆਪਾਂ, ਜ਼ਰੂਰੀ ਨਹੀਂ ਹੈਗਾ ਦੁਪੱਟੇ ਤੇ ਹੀ ਪਾਉਣਾ, ਇਹਨਾਂ ਨੂੰ ਸੂਟ ਤੇ ਤੇ ਦੁਪੱਟੇ ਤੇ ਆਪਾਂ ਦੋਨਾਂ ਤੇ ਪਾ ਸਕਦੇ ਆਂਗੇ। ਇਸ ਤਰ੍ਹਾਂ ਦੇ ਨਾਲ ਦੇਖੋ ਆਪਣੇ ਸਮੇਂ ਦੀ ਵੀ ਬਚਤ ਹੁੰਦੀ ਹੈ ਤੇ ਪੈਸੇ ਦੀ ਵੀ। ਇਹਨੂੰ ਆਪਣਾ ਕਿੰਨਾ ਕੁ ਟਾਈਮ ਲੱਗਿਆ ਜੀ ਇਹਨੂੰ ਕੱਟ ਕੇ ਹਨਾ ਆਪਾਂ ਨੇ ਬਣਾਈ ਹੈਗਾ, ਤੇ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਕੋਈ ਆਪਣਾ ਗਲਤ ਨਹੀਂ ਹੋਇਆ ਡਿਜ਼ਾਈਨ ਵੀ ਆਪਣਾ ਗਲਤ ਹੋ ਗਿਆ। ਕਿੰਨਾ ਸੋਹਣਾ ਆਪਣਾ ਜਿਹੜਾ ਡਿਜ਼ਾਈਨ ਹੈ ਪਿਆ ਹੈਗਾ। ਜੇ ਤੁਸੀਂ ਵੀ ਇਦਾਂ ਦੀ ਹੁਣ ਵੀ ਇਹਨੂੰ ਕਟਿੰਗ ਕਿਵੇਂ ਕੀਤਾ ਇਹਦੀ ਵੀਡੀਓ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰ ਸਕਦੇ ਹੋ, ਆਪਾਂ ਉਹ ਵੀ ਵੀਡੀਓ ਬਣਾ ਕੇ ਤੁਹਾਨੂੰ ਸ਼ੇਅਰ ਕਰਾਂਗੇ ਜੀ। ਜਿਹੜੇ ਆਪਾਂ ਮੁੱਲ ਦੇ Stencil ਲੈਂਦੇ ਆ ਜੀ, ਉਹਨਾਂ 'ਚ ਨਾ ਤਾਂ ਕੋਈ ਡਿਜ਼ਾਈਨ ਹਨਾ ਆਪਾਂ ਨੂੰ ਕੋਈ ਐਂ ਲੱਗਦਾ ਹੈਗਾ, ਤੇ ਇਹ ਆਪਾਂ ਵੀ ਕਿਵੇਂ ਵੀ ਸਿੰਪਲ ਤਰੀਕੇ ਨਾਲ ਦੇਖੋ ਆਪਾਂ ਘਰ ਵਿੱਚ ਹੀ ਇਦਾਂ ਦੇ ਡਿਜ਼ਾਈਨ ਤਿਆਰ ਕਰ ਸਕਦੇ ਹਾਂ। ਹੁਣ ਆਪਾਂ ਜੀ ਇਹਦੇ ਫੋਰ ਸਾਈਡ ਲੈਸ ਲਾ ਕੇ ਤੇ ਫਲਾਵਰ ਪਾਵਾਂਗੇ, ਤੇ ਇੱਕ ਤੁਹਾਨੂੰ ਫਲਾਵਰ ਬਣਾ ਕੇ ਦਿਖਾਤਾ ਜੀ। ਸਾਰੇ ਦੁਪੱਟੇ ਤੇ ਆਪਾਂ ਫੋਰ ਸਾਈਡ ਇਹ ਫਲਾਵਰ ਪਾਉਣੇ ਨੇਗੇ। ਵੀਡੀਓ ਕਿੱਦਾਂ ਦੀ ਲੱਗੀ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਣਾ, ਤੇ ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ ਜੀ। ਤੇ ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ, ਧੰਨਵਾਦ।